ਸਰਹੱਦੀ ਕਸਬਾ ਕਲਾਨੌਰ ਵਿਖੇ ਅੱਜ ਸਵਰਨ ਸਿੰਘ ਮਠਾਰੂ ਅਤੇ ਹਰਦੀਪ ਸਿੰਘ ਮਠਾਰੂ ਦੀ ਰਹਿਨੁਮਾਈ ਹੇਠ ਸਮੂਹ ਰਾਮਗੜ੍ਹੀਆ ਬਰਾਦਰੀ, ਮਠਾਰੂ ਬਰਾਦਰੀ ਅਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਭਗਵਾਨ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਦਾ ਆਯੋਜਨ ਧੂਮਧਾਮ ਤੇ ਸ਼ਰਧਾ ਭਾਵਨਾ ਨਾਲ ਕੀਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਮੁੱਖ ਮਹਿਮਾਨ ਵਜੋਂ ਪਹੁੰਚੇ। ਇਸ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਅਤੇ ਪ੍ਰਸਿੱਧ ਰਾਗੀ ਜਥਿਆਂ ਵੱਲੋਂ ਭਗਵਾਨ ਵਿਸ਼ਵਕਰਮਾ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਸਮਾਗਮ ਨੂੰ ਵਿਸ਼ੇਸ਼ ਸਹਿਯੋਗ ਦੇਣ ਵਾਲੀਆਂ ਮਹਾਨ ਹਸਤੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਹਿਸਾਬ ਨਾਲ ਉਹਨਾਂ ਦੀ ਮਹਿਮਾ ਤੇ ਲਿਖਾਰੀਆਂ ਵੱਲੋਂ ਜਿਹੜੀ ਆ ਬਹੁਤ ਕੀਤੀ ਗਈ ਆ, ਆਪੋ ਆਪਣੇ ਜਿੰਨੀ ਕੁ ਸੋਝੀ ਬਖਸ਼ਿਸ਼ ਕੀਤੀ ਅਕਾਲ ਪੁਰਖ ਨੇ। ਪਰ ਜੇ ਅਸੀਂ 100 ਹੱਥ ਰੱਸਾ ਤੇ ਸਿਰੇ ਤੇ ਗੰਢ।
ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ, ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ।
ਤੇ ਟਾਈਮ ਕੱਢਿਆ, ਮਹਾਰਾਜ ਜੀ ਦੀ ਹਾਜ਼ਰੀ ਭਰੀ ਅਤੇ ਬਾਬਾ ਵਿਸ਼ਵਕਰਮਾ ਜੀ ਦੇ ਦਿਹਾੜੇ ਨੂੰ ਵਧੀਆ ਮਨਾਇਆ ਸਾਰਿਆਂ ਨੇ। ਤੇ ਆਪਾਂ ਆਪਣਾ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਇਹਨਾਂ ਨੂੰ ਵੀ ਸਵੇਰੇ 10 ਵਜੇ ਫੋਨ ਕੀਤਾ, ਪਰ ਇਹਨਾਂ ਨੇ ਕਿਹਾ, "ਹਰਦੀਪ, ਭਾਵੇਂ ਟਾਈਮ ਨਿਕਲੇ, ਮੈਂ ਜ਼ਰੂਰ ਕੱਢਾਂਗਾ ਤੇ ਆਵਾਂਗਾ।" ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਹੋਰ ਵੀ ਆਪਣੇ ਸੱਜਣਾ ਮਿੱਤਰਾਂ, ਰਿਸ਼ਤੇਦਾਰਾਂ, ਜਿਹੜੇ ਵੀ ਆਪਣੇ ਭੈਣ ਭਰਾ ਆਏ ਨੇ, ਹੱਥ ਜੋੜ ਕੇ ਧੰਨਵਾਦ ਸਾਰਿਆਂ ਦਾ। ਹੁਣ ਮੈਂ ਸਰਦਾਰ ਗੁਰਦੀਪ ਸਿੰਘ ਐਮਐਲਏ ਰੰਧਾਵਾ ਸਾਹਿਬ ਨੂੰ ਕਹਾਂਗਾ ਕਿ ਆਪਣੇ ਵਿਚਾਰ ਬਾਬਾ ਵਿਸ਼ਵਕਰਮਾ ਬਾਰੇ ਦੱਸਣ।
ਚਬਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ 'ਚ ਬੈਠੀ ਸਾਧ ਸੰਗਤ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਾਬਾ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੇ ਹਾਂ। ਮੇਰੇ ਤੋਂ ਪਹਿਲਾਂ ਕੀਰਤਨੀ ਜਥੇ ਨੇ ਆਪਣੇ ਤਰੀਕੇ ਨਾਲ ਬਾਬਾ ਵਿਸ਼ਵਕਰਮਾ ਜੀ ਬਾਰੇ ਦੱਸਿਆ। ਜਿੰਨੀ ਕੁ ਮੈਨੂੰ ਸਮਝ ਹੈ ਕਿ ਅਸਲੀ ਕਿਰਤ ਕਰਨੀ ਤਾਂ ਔਜ਼ਾਰ ਦੀ, ਜਿਹੜੀ ਔਜ਼ਾਰ ਤਿਆਰ ਕੀਤੇ ਨੇ, ਉਹਨਾਂ ਦੇ ਮੋਢੀ, ਉਹਨਾਂ ਦੇ ਮੁਖੀ ਜਿਹੜੇ ਨੇ ਬਾਬਾ ਵਿਸ਼ਵਕਰਮਾ ਜੀ। ਆਦਮੀ ਨੂੰ ਕਿਰਤ ਕਰਨੀ ਸਿਖਾਉਣੀ, ਉਹ ਕਿਸੇ ਖੇਤਰ 'ਚ ਕਰੇ, ਚਾਹੇ ਉਹ ਰਾਮਗੜ੍ਹੀਆ ਬਰਾਦਰੀ ਹੋਏ, ਚਾਹੇ ਮਿਸਤਰੀ ਹੋਣ, ਭਾਈਚਾਰਾ ਹੋਏ, ਚਾਹੇ ਉਹ ਸਵਰਨਕਾਰ ਹੋਣ, ਜਿੰਨੇ ਵੀ ਦੁਨੀਆ ਤੇ ਔਜ਼ਾਰ ਬਣੇ ਆ, ਉਹਨਾਂ ਦੀ ਜਿਹੜੇ ਮੇਨ ਜਿਹੜੇ ਉਹਨਾਂ ਨੂੰ ਦੇਣਦਾਰ ਆ, ਜਿਨ੍ਹਾਂ ਦੀ ਉਹਨਾਂ ਦੇ ਮਗਰ ਸ਼ਕਤੀ ਆ, ਉਹ ਬਾਬਾ ਵਿਸ਼ਵਕਰਮਾ ਜੀ ਦੀ ਸੀ। ਅੱਜ ਬੜੇ ਬੜੇ ਵੱਡੇ ਔਜ਼ਾਰ ਬਣੇ, ਵੱਡੇ ਵੱਡੇ ਸੂਰਬੀਰ ਯੋਧਿਆਂ ਨੇ ਜਿਹੜੇ ਹਥਿਆਰ ਵਰਤੇ ਆ, ਜੇ ਉਹ ਹਥਿਆਰ ਬਣੇ ਨੇ ਤਾਂ ਉਹ ਇਹਨਾਂ ਦੀ ਕਿਰਪਾ ਕਰਕੇ ਬਣੇ ਨੇ, ਇਹਨਾਂ ਦੇ ਹੁਕਮ ਕਰਕੇ ਬਣੇ ਨੇ। ਉਹਨਾਂ ਸੂਰਬੀਰ ਯੋਧਿਆਂ ਨੇ ਉਹਨਾਂ ਹਥਿਆਰਾਂ ਨਾਲ ਬੜੇ ਬੜੇ ਚਮਤਕਾਰ ਵਿਖਾਏ ਸਾਡੇ ਗੁਰੂਆਂ ਪੀਰਾਂ ਨੇ। ਪਰ ਜੇ ਸੋਚ ਬਣੀ ਹਥਿਆਰ ਬਣਾਉਣ ਦੀ, ਤਾਂ ਉਹ ਤਾਂ ਹੀ ਬਣ ਸਕੇਗੀ, ਇਹਨਾਂ ਦੀ ਕਿਰਪਾ ਨਾਲ ਬਣੇ। ਮੈਂ ਬਹੁਤਾ ਕੁਝ ਨਹੀਂ ਕਹਿਣਾ, ਸਮਾਂ ਬਹੁਤ ਹੋ ਗਿਆ। ਮੈਂ ਪਿਛਲੇ 3, 3.5, 4 ਸਾਲ ਤੋਂ ਇੱਥੇ ਇਲਾਕੇ ਦੀ ਸੇਵਾ ਕਰਦਾ। ਤਾਂ ਹਰਦੀਪ ਨਾਲ ਜਿਹੜੀ ਮੇਰੀ ਸਾਂਝ ਆ, ਸਾਰੇ ਇਲਾਕੇ ਨੂੰ ਪਤਾ। ਤਾਂ ਮੈਂ ਜਦੋਂ ਇਹਨਾਂ ਕੋਲ ਆਉਂਦਾ ਰਿਹਾ ਤਾਂ ਮੈਨੂੰ ਕਹਿੰਦੇ ਰਹੇ ਨੇ ਕਿ ਕਲਾਨੌਰ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਕੋਈ ਸਥਾਨ ਨਹੀਂ ਬਣਿਆ। ਤਾਂ ਬਹੁਤ ਸਾਰਾ ਭਾਈਚਾਰਾ ਜਿਹੜਾ ਬਾਬਾ ਵਿਸ਼ਵਕਰਮਾ ਜੀ ਦੀ ਇੱਛਾ ਮੁਤਾਬਕ ਉਹਨਾਂ ਦੀ ਕਿਰਪਾ ਕਰਕੇ, ਕਿਰਤ ਕਰਕੇ ਆਪਣਾ ਪਰਿਵਾਰ ਪਾਲ ਰਿਹਾ। ਪਰ ਸਾਨੂੰ ਪਿਛਲੇ ਲੰਮੇ ਸਮੇਂ ਤੋਂ ਬਾਪੂ ਨਰਾਇਣ ਸਿੰਘ ਜੀ ਜਿਹੜੇ ਆਰੇ ਵਾਲੇ ਜਿਹੜੇ ਨੇ, ਉਹਨਾਂ ਦੇ ਕਹਿੰਦੇ ਆਪਾਂ ਮਨਾਉਂਦੇ ਰਹੇ ਹਾਂ। ਤਾਂ ਇਸ ਵਾਰ ਉਹ ਵੀ ਰਾਤ ਦਾ ਪ੍ਰੋਗਰਾਮ ਬਣਿਆ ਕਿ ਉਹਨਾਂ ਦੇ ਕੁਝ ਪ੍ਰੋਬਲਮ ਆਈ ਹੈ, ਤਾਂ ਆਪਾਂ ਜਿਹੜਾ ਸਵੇਰੇ ਰਾਤ ਦਾ ਪ੍ਰੋਗਰਾਮ ਬਣਿਆ ਤਾਂ ਸਵੇਰੇ ਸੁਖਮਨੀ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਾ ਕੇ ਤਾਂ ਇੱਥੇ ਆਪਾਂ ਬਾਬਾ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਉਣਾ ਹੈ। ਤਾਂ ਵਿਚਾਰ ਬੜੀ ਪੁਰਾਣੀ ਹੋਈ ਹੈ, ਕੋਈ ਅੱਜ ਨਵੀਂ ਵਿਚਾਰ ਨਹੀਂ ਹੋਈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਇਹ ਮੇਰਾ ਛੋਟਾ ਵੀਰ ਚੰਨ ਬੈਠਾ, ਹਰਦੀਪ ਹੋਣੀਂ ਬੈਠਾ, ਮੇਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਬੈਠੀ ਇੱਥੇ।
ਇਹਨਾਂ ਕਿਹਾ ਜੀ ਸਾਨੂੰ ਕੋਈ ਜਗ੍ਹਾ ਦਿਓ ਜਿੱਥੇ ਆਪਾਂ ਬਾਬਾ ਵਿਸ਼ਵਕਰਮਾ ਜੀ ਦਾ ਸਪੈਸ਼ਲ ਸਥਾਨ ਬਣ ਜੇ। ਉਹ ਸਾਨੂੰ ਇੱਥੇ ਕਲਾਨੌਰ 'ਚ ਜਗ੍ਹਾ ਮਿਲਣੀ ਚਾਹੀਦੀ ਆ। ਉੱਥੇ ਬਾਬਾ ਜੀ ਦੀ ਮੂਰਤੀ ਵੀ ਸਥਾਪਿਤ ਕਰਾਂਗੇ ਉਹਨਾਂ ਦੀ ਚਾਰ ਦੀਵਾਰੀ ਕਰਕੇ। ਜਦੋਂ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਹੋਇਆ ਕਰੇਗਾ, ਉਸ ਜਗ੍ਹਾ ਤੇ ਹੋਇਆ ਕਰੇਗਾ, ਸਾਰੀ ਸੰਗਤ ਉੱਥੇ ਸਾਰਾ ਸਿਸਟਮ ਜਿਹੜਾ ਆਪਾਂ ਤਿਆਰ ਕਰਨਾ ਚਾਹੁੰਦੇ। ਤਾਂ ਮੈਂ ਇਹਨਾਂ ਨੂੰ ਯਕੀਨ ਦਵਾਇਆ ਕਿ ਬਿਲਕੁਲ ਆਪਾਂ ਕਰਨਾ ਹੈ। ਜੇ ਅਸੀਂ ਗੁਰੂਆਂ ਪੀਰਾਂ ਦੇ ਸਥਾਨ ਨਹੀਂ ਬਣਾ ਸਕਦੇ, ਜੇ ਉਹਨਾਂ ਦੀਆਂ ਧਾਰਮਿਕ ਜਗ੍ਹਾ ਨਹੀਂ ਬਣਾ ਸਕਦੇ, ਤਾਂ ਮੇਰੇ ਖਿਆਲ ਆਪਣੇ ਜਿੰਨੇ ਮਰਜ਼ੀ ਵੱਡੇ ਮਹਿਲ ਮਨਾਰੇ ਬਣਾ ਲਓ, ਜਿੰਨੀਆਂ ਮਰਜ਼ੀ ਵੱਡੀਆਂ ਕੋਠੀਆਂ ਬਣਾ ਲਓ, ਪਰ ਕੋਠੀਆਂ ਓਨਾ ਚਿਰ ਹੀ ਜਿੰਨਾ ਚਿਰ ਉਹਨਾਂ ਦੀ ਕਿਰਪਾ ਹੈ। ਤਾਂ ਜਿਨ੍ਹਾਂ ਦੀ ਕਿਰਪਾ, ਫਿਰ ਉਹਨਾਂ ਦਾ ਸਥਾਨ ਬਣਨਾ ਬੜਾ ਜ਼ਰੂਰੀ ਹੈ। ਮੈਂ ਤੁਹਾਡੇ ਸਾਰਾ ਭਾਈਚਾਰਾ ਬੈਠਾ, ਰਾਮਗੜ੍ਹੀਆ ਭਾਈਚਾਰਾ ਬੈਠਾ, ਮਿਸਤਰੀ ਭਾਈਚਾਰਾ ਬੈਠਾ, ਜਾਂ ਜਿੰਨੇ ਵੀ ਕਿਰਤੀ ਬੈਠੇ ਨੇ ਲੋਕ, ਮੈਂ ਤੁਹਾਨੂੰ ਦੱਸਣ ਲੱਗਾ ਕਿ ਅਸੀਂ ਜਗ੍ਹਾ ਬਣਾਉਣ ਵਾਸਤੇ, ਬਾਬਾ ਵਿਸ਼ਵਕਰਮਾ ਜੀ ਦੀ ਜਗ੍ਹਾ ਬਣਾਉਣ ਵਾਸਤੇ ਇਹਨਾਂ ਜਿਹੜੀ ਮੈਨੂੰ ਮੰਗ ਰੱਖੀ ਸੀਗੀ, ਉਹਦੀ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਆਪਾਂ। ਲਗਭਗ 3 ਕਨਾਲਾਂ ਤਾਂ 7-8 ਮਰਲੇ ਜਗ੍ਹਾ ਆ ਤੁਹਾਡੇ ਗੌਰਮਿੰਟ ਸਕੂਲ ਆ, ਇਹਦੇ ਨਾਲ ਜਿਹੜੀ ਉਹ ਜਗ੍ਹਾ ਅਸੀਂ ਬਣਾਉਣ ਦਾ ਫੈਸਲਾ ਕੀਤਾ।
ਬੋਲੇ ਸੋ ਨਿਹਾਲ।
ਉਹਦੀ ਜਿਹੜੀ ਫੀਸ ਵਾ, ਜਿਹੜੀ ਉਹਦੀ ਨਿਸ਼ਾਨਦੇਹੀ ਕਰਾਉਣੀ ਪਹਿਲਾਂ ਜਗ੍ਹਾ ਦੀ, ਉਹਦੀ ਫੀਸ ਆਲਰੇਡੀ ਜਮ੍ਹਾਂ ਹੋ ਚੁੱਕੀ ਹੈ। ਤਾਂ 2-3 ਦਿਨ ਵਿੱਚ, ਹੁਣ ਛੁੱਟੀਆਂ ਕਰਕੇ 2-3 ਦਿਨ ਵਿੱਚ ਉਹਦੀ ਮੈਂ ਨਿਸ਼ਾਨਦੇਹੀ ਉਸ ਜਗ੍ਹਾ ਦੀ ਕਰਵਾ ਦੇਣੀ ਆ। ਉਹ ਜਗ੍ਹਾ ਦੀ ਕਰਵਾ ਕੇ, ਮਤਾ ਪਵਾ ਕੇ ਉਹ ਜਿਹੜੀ ਜਗ੍ਹਾ ਵਾ ਬਾਬੇ ਵਿਸ਼ਵਕਰਮਾ ਜੀ ਦੇ ਨਾਂ ਦੇ ਉੱਤੇ ਆਪਾਂ ਉਹ ਕਰ ਦੇਣੀ। ਇਹ ਤੁਹਾਨੂੰ ਮੈਂ ਦੱਸਿਆ ਸਪੈਸ਼ਲ ਤੌਰ ਤੇ। ਬਾਕੀ ਜਿਹੜੀ ਜਗ੍ਹਾ ਬਣਾਉਣਾ, ਜਦੋਂ ਆਪਾਂ ਜਗ੍ਹਾ ਬਣਾ ਲਾਂਗੇ, ਜਗ੍ਹਾ ਛੱਡ ਲਵਾਂਗੇ, ਸਾਨੂੰ ਪਤਾ ਹੋਏਗੀ ਕਿ ਆਹ ਜਗ੍ਹਾ ਜਿਹੜੀ ਬਾਬਾ ਜੀ ਦੇ ਨਾਂ ਤੇ, ਫਿਰ ਅਗਲੀ ਜਿਹੜੀ ਕਾਰਵਾਈ ਆ, ਉਹਨੂੰ ਬਣਾਉਣਾ, ਉਹਨੂੰ ਕਿਵੇਂ ਬਣਾਉਣਾ, ਸੰਗਤ ਦੀ ਸਹਿਯੋਗ ਤੋਂ ਬਗੈਰ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਰਾ ਸੰਗਤ ਨੇ ਬਣਾ ਲੈਣਾ। ਮੇਨ ਜਗ੍ਹਾ ਦੀ ਪ੍ਰੋਬਲਮ ਆ, ਜਗ੍ਹਾ ਦਾ ਅਸੀਂ ਮਸਲਾ ਜਿਹੜਾ ਹੱਲ ਕਰ ਲਿਆ। ਤਾਂ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਸਾਰਿਆਂ ਨੂੰ ਜਦੋਂ ਜਗ੍ਹਾ ਆਪਾਂ ਕਰ ਲਾਂਗੇ, ਤਾਂ ਫਿਰ ਉਹਦਾ ਨੀਂਹ ਪੱਥਰ ਵੀ ਰੱਖਾਂਗੇ ਤੇ ਉਹਦਾ ਕੰਮ ਜਿਹੜਾ ਉਹਦੇ ਹਿਸਾਬ ਨਾਲ ਫਿਰ ਆਰੰਭ ਲਾਂਗੇ। ਇੰਨੀ ਕੁ ਹਾਜ਼ਰੀ ਲਵਾਉਣਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਐਸੇ ਤਰ੍ਹਾਂ ਹੀ ਤੁਹਾਡੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਮਹਾਰਾਜ ਬਾਬਾ ਵਿਸ਼ਵਕਰਮਾ ਜੀ, ਇਹਨਾਂ ਦੀ ਮਿਹਰ ਭਰਿਆ ਤੁਹਾਡਾ ਇਸ ਪਰਿਵਾਰਾਂ ਤੇ ਬਣਿਆ ਰਹੇ। ਬਹੁਤ ਸਾਰੀ ਤਰੱਕੀ ਵੀ ਕੀਤੀ ਆ ਭਾਈਚਾਰੇ ਨੇ ਸਾਰਿਆਂ ਨੇ। ਤਾਂ ਮੈਂ ਇੰਨੀ ਕੁ ਹਾਜ਼ਰੀ ਲਵਾਉਣਾ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।